ਖਨੌਰੀ ਬਾਰਡਰ ਦੇ ਉੱਤੇ ਖੜੇ ਆ। ਅੱਗੇ ਕਾਫੀ ਵੱਡਾ ਜਿਹੜਾ ਪ੍ਰਸ਼ਾਸਨ ਵੱਲੋਂ ਕਿਸਾਨਾਂ ਨੂੰ ਰੋਕਣ ਵਾਸਤੇ ਇੱਕ ਬੈਰੀਕੇਡ ਕੀਤਾ ਹੋਇਆ, ਡਿਵਾਈਡਰ ਲਾਏ ਹੋਏ ਨੇ, ਪੱਕੀਆਂ ਕੰਧਾਂ ਕਰ ਦਿੱਤੀਆਂ ਨੇ, ਕਿੱਲ ਵਗੈਰਾ ਲਾਏ ਹੋਏ ਨੇ, ਬਹੁਤ ਸਖਤ ਪ੍ਰਬੰਧ ਕੀਤੇ ਗਏ ਨੇ। ਉੱਥੇ ਸਾਡੇ ਬਾਪੂ, ਸਤਿਕਾਰਯੋਗ ਬਾਪੂ ਹੋਰੀ ਬੈਠੇ ਨੇ, ਆਪਾਂ ਗੱਲਬਾਤ ਕਰਾਂਗੇ ਇਹਨਾਂ ਨਾਲ। ਬਾਪੂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਪਾਲ ਸਿੰਘ ਸਹਿੜਾ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ, ਬਲਾਕ ਪ੍ਰਧਾਨ ਮਹਿਲ ਕਲਾਂ। ਮੇਰੇ ਨਾਲ ਸਾਡੇ ਸਾਰੇ ਹੀ ਸਤਿਕਾਰਯੋਗ ਬੈਠੇ ਵੀਰ ਮਹਿਲ ਕਲਾਂ ਬਲਾਕ ਦੇ, ਬਰਨਾਲੇ ਜ਼ਿਲ੍ਹੇ ਦੇ ਵੀ ਬੈਠੇ ਆਗੂ। ਅਸੀਂ ਇੱਥੇ ਬੈਠੇ ਆ ਇੱਧਰਲੇ ਪਾਸੇ। ਕੱਲ 2 ਘੰਟੇ ਸਾਡਾ ਜਦੋਂ ਇਹ 3 ਘੰਟੇ ਚੱਲਦਾ ਰਿਹਾ।
ਚੱਲਦਾ ਰਿਹਾ, ਬਿਲਕੁਲ।
ਗੋਲਾ ਉਧਰੋਂ ਗੋਲੇ ਵੀ ਦਾਗੇ ਗਏ ਨੇ। ਅਸੀਂ ਇੱਧਰੋਂ ਮਤਲਬ ਵੀ ਹੱਲਾ ਬੋਲਦੇ ਸੀ, ਉਹ ਮੂਹਰੋਂ ਗੋਲੇ ਆ ਜਾਂਦੇ ਸੀ, ਮਗਰ ਮੂਹਰੇ ਚੱਲੀ ਗਏ। ਅਸੀਂ ਜਾਣੀ ਕੱਲ 2 ਕਿੱਲੇ ਧੱਕ ਕੇ ਪਿੱਛੇ ਲੈ ਗਏ ਸੀਗੇ, ਜਿੱਥੇ ਤੱਕ ਕਿੱਲ ਗੱਡੇ ਵੇ ਸੀ, ਕਿੱਲਾਂ ਤੱਕ ਅਸੀਂ ਪਹੁੰਚ ਗਏ, ਕਿੱਲ ਪੱਟ ਤੇ ਅੱਜ।
ਕਿੱਲ ਪੱਟ ਤੇ।
ਹਾਂ, ਕਿੱਲ ਪੱਟ ਤੇ, ਕਿੱਲ ਪੱਟ ਕੇ ਜਿੱਥੇ ਉਹਨਾਂ ਦੀ ਕੰਧ ਕੱਢੀ ਵੀ ਆ, ਉਹ ਹੁਣ ਕੰਧ ਦੇ ਪਿਛਲੇ ਪਾਸੇ ਵਗ ਗਏ।
ਅੱਛਾ।
ਅਸੀਂ ਹੁਣ ਮੰਨ ਲਾ ਵੀ ਕੰਧ ਤੱਕ ਪਹੁੰਚ ਗਏ ਆਂਗੇ। ਅੱਜ ਸਾਨੂੰ ਤਾਹਾਂ ਤੋਂ ਕਾਲ ਆ ਵੀ 12, 12:30 ਵਜੇ ਤੱਕ ਵੀ ਦੇਖ ਰਹੇ ਹਾਂ ਅਸੀਂ ਕਿਵੇਂ ਗਾਹਾਂ ਤੋਂ ਪ੍ਰਸ਼ਾਸਨ ਨਾਲ ਗੱਲਬਾਤ ਹੁੰਦੀ ਆ ਜਾਂ ਕੀ ਗੱਲਬਾਤ ਹੋ ਰਹੀ ਆ।
ਠੀਕ ਹੈ ਜੀ।
ਪਰ ਅਸੀਂ ਜਾਣਾ ਦਿੱਲੀ ਆ।
ਜਾਣਾ ਦਿੱਲੀ ਹੈ।
ਦਿੱਲੀ ਜਾ ਕੇ ਰਹਾਂਗੇ। ਦਿੱਲੀ ਤੋਂ ਪਿੱਛੇ ਸਾਡਾ ਕੋਈ ਮਸਲਾ ਨਹੀਂਗਾ ਵੀ ਅਸੀਂ ਇੱਥੇ ਬੈਠਣ ਵਾਲਾ।
ਹਾਂ, ਹਾਂ।
ਵੀ ਅਸੀਂ ਬਾਰਡਰ ਤੋੜ ਕੇ ਜਾਣਾ ਦਿੱਲੀ ਆ, ਦਿੱਲੀ ਵਿੱਚ ਪਹੁੰਚਾਂਗੇ। ਜਿਵੇਂ ਅੱਜ ਗਾਉਣ ਵਾਲਾ ਕਹਿ ਰਿਹਾ ਹੁੰਦਾ ਵੀ ਪੁੱਤ, ਬਾਪੂ ਪੁੱਤ ਨਾਲ ਖੜਾ ਤੇਰੇ, ਵੀ ਸਾਡੇ ਮਗਰ ਜਿਹੜੇ ਪੁੱਤ ਆ ਰਹੇ ਨੇ ਸਾਡੇ ਪਿੱਛੇ ਹੁਣ, ਉਹ ਕਹਿੰਦੇ ਬਾਪੂ ਵੀ ਤੁਸੀਂ ਪਰਵਾਹ ਨਾ ਮੰਨੋ, ਅਸੀਂ ਹੁਣ ਗੱਡੀਆਂ ਤੇ, ਪਹਿਲਾਂ ਹੀ ਟਰਾਲੀਆਂ 'ਚ ਆਏ ਆਂ, ਟਰਾਲੀਆਂ ਵੀ ਪਤਾ ਨਹੀਂ ਕਿੰਨੀਆਂ, ਕੋਈ ਗਿਣਤੀ ਨਹੀਂ।
ਹਾਂਜੀ, ਹਾਂਜੀ। ਜੀ, ਜੀ।
ਪਰ ਉਹ ਹੁਣ ਸਾਡੇ ਨਾਲ ਪਿੱਛੇ ਉਹ ਗੱਡੀਆਂ ਤੇ ਆ ਰਹੇ ਆ। ਵੱਡੀ ਪੱਧਰ ਤੇ ਆ 12-1 ਵਜੇ ਨੂੰ ਇਕੱਠ ਹੋ ਜਾਣਾ। ਅਸੀਂ ਜਿਹੜਾ ਮੋਦੀ ਦਾ ਧੌਣ ਚੋਂ ਕੀਲਾ ਪਹਿਲਾਂ ਵੀ ਕੱਢਿਆ ਸੀ ਅੰਦੋਲਨ ਵੇਲੇ, ਹੁਣ ਵੀ ਧੌਣ ਚੋਂ ਕੀਲਾ ਕੱਢ ਕੇ ਆਵਾਂਗੇ, ਕਿਉਂਕਿ ਜਿੰਨਾ ਮਰਜ਼ੀ ਜ਼ੋਰ ਲਾ ਲੈ, ਜਿੰਨੇ ਮਰਜ਼ੀ ਕਿੱਲ ਤਾਂ ਅਸੀਂ ਪੱਟ ਤੇ, ਰਹਿ ਗਈਆਂ ਕੰਧਾਂ।
ਕੰਧਾਂ।
ਉਹ ਹੁਣ ਸਾਡੀਆਂ ਮੰਨ ਲਓ ਵੀ ਟਰੈਕਟਰ ਟੋਚਨ ਵਾਲੇ ਜਾਂ ਹੋਰ ਵੀ ਉਹ ਪ੍ਰਬੰਧ ਜਦੋਂ ਹੋ ਗਏ, ਅਸੀਂ ਇੱਧਰਲੇ ਪਾਸੇ ਬੈਠੇ ਹਾਂ। ਕੱਲ ਵੀ ਅਸੀਂ ਇੱਧਰਲੇ ਪਾਸੇ ਦੀ ਹਮਲਾ ਕੀਤਾ ਸੀਗਾ।
ਠੀਕ ਹੈ।
ਪੱਛੋਂ ਹਵਾ ਚੱਲਦੀ ਆ, ਆਹ ਖਤਾਨਾਂ ਦੇ ਵਿੱਚ ਦੀ ਸਿੱਧਾ ਅਸੀਂ ਚੱਲਣਾ, ਕਿਉਂਕਿ ਇੱਧਰਲੇ ਪਾਸੇ ਜਦੋਂ ਉਹ ਮਾਰਦੇ ਆ ਗੋਲਾ ਤਾਂ ਧੂੰਆਂ ਪਰੇ ਨੂੰ ਜਾਂਦਾ।
ਹਾਂ।
ਜਦੋਂ ਸੜਕ ਤੇ ਜਾਂਦੇ ਆ, ਸੜਕ ਤੇ ਸਿੱਧਾ ਉੱਥੇ ਮੰਨ ਲਓ ਇਹ ਆਪਸ ਵਿੱਚ ਹੀ ਲੋਕ ਭਿੜਦੇ ਨੇ, ਪਤਾ ਨਹੀਂ ਲੱਗਦਾ। ਸਿੱਧਾ ਅਸੀਂ ਇੱਧਰੋਂ ਖਤਾਨਾਂ ਦੇ ਵਿੱਚ ਦੀ ਹਮਲਾ ਕਰਨਾ ਹੈ।
ਠੀਕ ਹੈ।
ਐਵੇਂ ਜਿਵੇਂ ਅਸੀਂ ਮੰਨ ਲਓ ਵੀ ਜਿਵੇਂ ਸਾਨੂੰ ਕਾਲ ਆਉਂਦੀ ਆ, ਅਸੀਂ ਹਮਲਾ ਕਰਕੇ ਅਸੀਂ ਬਾਰਡਰ ਤੋੜਨਾ ਹੈ ਜਿਹੜਾ ਇਹਨਾਂ ਨੇ ਸਾਨੂੰ ਪਾਕਿਸਤਾਨ ਦਾ ਤੇ ਪੰਜਾਬ ਦਾ ਬਾਰਡਰ ਬਣਾਇਆ ਪਿਆ।
ਬਿਲਕੁਲ, ਬਿਲਕੁਲ।
ਬਈ ਸਾਡਾ ਦੇਸ਼ ਆ, ਸਾਨੂੰ ਜਾਣ ਦਾ ਉਧਰ ਅਧਿਕਾਰ ਨਹੀਂਗਾ।
ਜੀ।
ਵੀ ਪਰ ਸਾਨੂੰ ਅੱਗੇ ਵੀ ਪਿਛਲੀ ਵਾਰ ਵੀ ਕਿਹਾ ਗਿਆ ਖਾੜਕੂ ਨੇ ਫਲਾਣਾ ਧਮਕਾ।
ਹਾਂ, ਹਾਂ।
ਇਹ ਸਰਕਾਰਾਂ ਸਾਨੂੰ ਜਾਣ ਬੁੱਝ ਕੇ ਤੰਗ ਕਰਦੀਆਂ ਨੇ, ਪਰ ਅਸੀਂ ਜਿਹੜਾ ਇਹ ਬਾਰਡਰ ਹੈ ਇਹ ਤੋੜ ਕੇ ਪਰਲੇ ਪਾਸੇ ਜਾਣਾ ਹੈ। ਅਸੀਂ ਇੱਥੋਂ ਲੰਘਾਂਗੇ, ਕਿਉਂਕਿ ਜਿਹੜਾ ਸਾਡੇ ਹੱਕ ਨੇ ਸਾਡਾ, ਅਸੀਂ ਕੋਈ ਉਹਨਾਂ ਸਰਕਾਰ ਤੋਂ ਕੋਈ ਨਵੀਆਂ ਮੰਗਾਂ ਨਹੀਂ ਲੈਣ ਜਾਂਦੇ।
ਜੀ।
ਜਿਹੜੇ ਜਿਵੇਂ
ਅੱਛਾ ਬਾਪੂ ਜੀ, ਹਾਂ, ਥੋੜੇ ਮੰਗਾਂ ਬਾਰੇ ਦੱਸੋ ਵੀ ਆਪਣੀਆਂ ਇਸ ਵਾਰੀ ਕਿਹੜੀਆਂ ਕਿਹੜੀਆਂ ਮੰਗਾਂ ਨੇ?
ਜਿਵੇਂ ਐਮਐਸਪੀ ਆ, ਪਹਿਲਾਂ ਵੀ ਉਹਨਾਂ ਨੇ ਕਿਹਾ ਸੀਗਾ ਵੀ ਇਹਦਾ ਕਾਨੂੰਨ ਬਣਾਵਾਂਗੇ।
ਜੀ।
ਜਿਹੜੇ ਲਖੀਮਪੁਰ ਖੀਰੀ ਵਾਲਿਆਂ ਤੇ ਪਰਚੇ ਪਾਏ ਹੋਏ ਨੇ, ਉਹ ਤਾਂ ਸਰਕਾਰ ਨੇ ਮੰਨਿਆ ਸੀ ਵੀ ਉਹ ਵੀ ਅਸੀਂ ਵਾਪਸ ਲਵਾਂਗੇ। ਜਿਹੜੇ ਮੰਨ ਲਓ ਸੱਟਾਂ ਫੇਟਾਂ ਵੱਜੀਆਂ ਨੇ, ਉਹਨਾਂ ਨੂੰ 10-10 ਲੱਖ ਰੁਪਈਆ ਦੇਵਾਂਗੇ, ਉਹ ਵੀ ਕੁਛ ਨਹੀਂ ਦਿੱਤਾ। ਜਿਵੇਂ ਹੁਣ ਆ ਖੇਤੀ ਕਾਨੂੰਨ ਬਣਾਏ ਸੀ, ਉਹ ਇਕੱਲੇ ਇਕੱਲੇ ਰੱਦ ਹੋਏ ਨੇ। ਬਾਕੀ ਜਿੰਨੀਆਂ ਵੀ ਉਦੋਂ ਆਪਾਂ ਮੰਗਾਂ ਮੰਨੀਆਂ ਸੀਗੀਆਂ, ਆਪਾਂ ਨੂੰ ਕਹਿੰਦੇ ਸੀ ਵੀ ਤੁਹਾਨੂੰ ਜਿਹੜਾ ਪਰਾਲੀ ਵਾਲਾ ਐਕਟ ਹੈ, ਇਹਦੇ ਵਿੱਚੋਂ ਕੱਢ ਦਿਆਂਗੇ, ਉਹਦੇ ਵੀ ਸਾਡੇ ਤੇ ਵੱਡੀ ਪੱਧਰ ਤੇ ਪਰਚੇ ਹੋਏ ਨੇ। ਹੋਰ ਵੀ ਜਿੰਨੀਆਂ ਪਹਿਲਾਂ ਆਪਣੀਆਂ ਮੰਗਾਂ ਸੀ, ਮੰਗਾਂ ਜਿਹੜੀਆਂ ਨੇਗੀਆਂ ਸਾਰੀਆਂ ਸਰਕਾਰ ਦੀਆਂ ਮੰਨੀਆਂ ਵੀਆਂ ਨੇ, ਪਰ ਉਹ ਅਸੀਂ ਮੰਨੀਆਂ ਆ, ਜਿਵੇਂ MSP ਹੈਗਾ, ਇਹ ਵੀ ਆ, ਜਾਂ ਜਿਵੇਂ ਆਪਣੀ ਸੋਮੀਨਾਥਨ ਦੀ ਰਿਪੋਰਟ ਆ, ਇਹ ਸਰਕਾਰ ਨੇ ਜਦੋਂ ਵੋਟਾਂ ਲਈਆਂ ਸਾਡੇ ਨਾਲ ਵਾਅਦਾ ਕਰਿਆ ਸੀਗਾ। ਜਿਹੜਾ ਕਰਜ਼ਾ ਹੈਗਾ, ਇਹ ਵੀ ਸਰਕਾਰ ਕਹਿੰਦੀ ਸੀ ਅਸੀਂ ਲਕੀਰ ਮਾਰਾਂਗੇ ਸਾਰੀ, ਪਰ ਜਿਹੜੀਆਂ ਵੀ ਜਿੰਨੀਆਂ ਸਾਰੀਆਂ ਮੰਗਾਂ ਨੇ ਸਰਕਾਰ ਦੀਆਂ ਮੰਨੀਆਂ ਵੀਆਂ ਨੇ। ਅਸੀਂ ਜਿਹੜੀਆਂ ਸਰਕਾਰ ਨੇ ਪਹਿਲਾਂ ਮੰਨੀਆਂ ਨੇ, ਆਪਦੇ ਆਪ ਕਿਹਾ ਵੀ ਆਹ ਕਰਾਂਗੇ, ਅਸੀਂ ਉਹੀ ਚੀਜ਼ਾਂ ਉਹੀ ਲਾਗੂ ਕਰਾਉਣ ਦੀ ਖਾਤਰ ਜਾ ਰਹੇ ਹਾਂ। ਪਰ ਜਿਹੜੀ ਸਰਕਾਰ ਆ, ਸਾਨੂੰ ਹੁਣ ਉਹ ਧੱਕੇ ਨਾਲ ਮੂਹਰੇ ਵੋਟਾਂ ਆ ਰਹੀਆਂ 24 ਦੀਆਂ। ਜੇ ਅਸੀਂ ਹੁਣ ਨਹੀਂ ਜਾਂਦੇ ਸੀਗੇ ਤਾਂ ਮੂਹਰੇ ਸਰਕਾਰ ਬਦਲ ਜੂ। ਉਹਨੇ ਸਰਕਾਰ ਨੇ ਕਹਿਣਾ ਸੀਗਾ ਬਈ ਜੇ ਅਗਲੀ ਸਰਕਾਰ ਜਿਹੜੇ ਵਾਅਦੇ ਕੀਤੇ ਸੀ ਉਹਨਾਂ ਤੋਂ ਪੂਰੇ ਕਰਾ ਲੈਂਦੇ, ਹੁਣ ਤਾਂ ਸਰਕਾਰ ਬਦਲ ਚੁੱਕੀ ਆ, ਜਾਂ ਇਹ ਵੀ ਸਰਕਾਰ ਦੇ ਵਿੱਚ ਨਵੇਂ ਬੰਦੇ ਆ ਜਾਣਗੇ, ਉਹ ਕਹਿਣਗੇ ਜਿਹੜੇ ਪਹਿਲਾਂ ਜਿੱਤੇ ਹੋਏ ਸੀ ਉਹਨਾਂ ਨਾਲ ਤੁਹਾਡੀ ਗੱਲਬਾਤ ਸੀ, ਹੁਣ ਤਾਂ ਅਸੀਂ ਨਵੇਂ MLA ਹੋ ਗਏ, ਹੋਰ ਹੋ ਗਏ, MP ਹੋ ਗਏ, ਜਿਹੜੇ ਨਵੇਂ ਆ ਜਾਣਗੇ, ਵੀ ਉਹਨਾਂ ਨੇ ਨਵਿਆਂ ਨੇ ਸਾਡੇ ਨਾਲ ਗੱਲਬਾਤ ਨਹੀਂ ਕਰਨੀ ਹੈ। ਸਾਨੂੰ ਇਹ ਤਾਂ ਹੀ ਕਰਕੇ ਆ 24 ਦੇ ਵੋਟਾਂ ਤੋਂ ਪਹਿਲਾਂ ਪਹਿਲਾਂ ਹੀ ਚੱਲੇ ਆ, ਜਿਹੜੀਆਂ ਮੰਗਾਂ ਅਸੀਂ ਮਨਾ ਕੇ ਆਵਾਂਗੇ।
ਠੀਕ ਹੈ। ਅੱਛਾ ਬਾਪੂ ਜੀ, ਜਿਵੇਂ ਮੰਨ ਲਓ ਤੁਸੀਂ ਚੱਲੇ ਹੋ, ਠੀਕ ਹੈ, ਕਾਫੀ ਵੱਡਾ ਇਕੱਠ ਹੈ, ਪਰ ਇਸ ਵਾਰੀ ਉਗਰਾਹਾਂ ਜਥੇਬੰਦੀ ਨਹੀਂ ਨਜ਼ਰ ਆ ਰਹੀ, ਉਹਦਾ ਮਤਲਬ ਕਿਉਂ ਨਹੀਂ ਆਏ ਉਹ?
ਉਹ ਉਹਨਾਂ ਦੀ ਸੋਚ ਹੈ ਜੀ, ਕਿਉਂਕਿ ਸਾਡਾ ਜਿਹੜਾ ਉਹ ਕਹਿ ਰਿਹਾ ਅਸੀਂ ਇੱਥੇ ਇਕੱਠ ਕਰਾਂਗੇ, ਸਾਨੂੰ ਲੱਗਦਾਗਾ ਵੀ ਇੱਥੇ ਜਿਵੇਂ ਆਪਣੇ ਚੰਡੀਗੜ੍ਹ ਹੈ, ਵੀ ਚੰਡੀਗੜ੍ਹ ਨਾਲ ਤਾਂ ਸਾਡਾ ਕੋਈ ਤਾਲਮੇਲ ਨਹੀਂ। ਸਾਡਾ ਜਿਹੜੀਆਂ ਮੰਗਾਂ ਨੇਗੀਆਂ ਸਾਰੀਆਂ ਦਿੱਲੀ ਨਾਲ, ਕੇਂਦਰ ਨਾਲ ਸਹਿਮਤ ਨੇ। ਅਸੀਂ ਆਪਦਾ ਦਿੱਲੀ ਚੱਲੇ ਹਾਂ, ਕਿਉਂਕਿ ਉਹ ਉਹਨਾਂ ਦੀ ਸੋਚ ਆ, ਪਿੱਛੇ ਆਪਦਾ ਮਰਜ਼ੀ ਕੁਛ ਕਰੀ ਜਾਣ।
ਅੱਛਾ ਬਾਪੂ ਜੀ, ਘਰੋਂ ਚੱਲ ਪਏ ਹੋ ਤੁਸੀਂ ਤੇ ਘਰੋਂ ਆਇਆਂ ਨੂੰ ਮਤਲਬ ਦੂਜਾ ਦਿਨ ਹੋ ਗਿਆ ਅੱਜ?
ਨਾ, ਤੀਜਾ ਦਿਨ ਹੋ ਗਿਆ।
ਤੀਜਾ ਦਿਨ ਹੋ ਗਿਆ। ਅੱਛਾ, ਘਰੇ ਬੈਠੇ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਚੜ੍ਹਦੀ ਕਲਾ ਚੋਂ?
ਹਾਂ, ਪੂਰੀ ਚੜ੍ਹਦੀ ਕਲਾ 'ਚ ਆ।
ਫਿਕਰ ਨਾ ਕਰਨ ਤੁਹਾਡਾ?
ਨਾ, ਕੋਈ ਫਿਕਰ ਨਹੀਂ। ਅਸੀਂ ਇੱਥੋਂ ਪੂਰੀ ਚੜ੍ਹਦੀ ਕਲਾ 'ਚ ਆ, ਦਿੱਲੀ ਜਾਵਾਂਗੇ, ਕਿਉਂਕਿ ਸਾਡੇ ਤੇ ਜਦੋਂ ਅਸੀਂ ਪਿੰਡੋਂ ਤੁਰੇ ਹਾਂ, ਅਸੀਂ ਗੁਰੂ ਮਹਾਰਾਜ ਦੀ ਓਟ ਲੈ ਕੇ ਪਿੰਡਾਂ ਦੇ ਵਿੱਚੋਂ ਅਰਦਾਸਾਂ ਕਰਕੇ ਤੁਰੇ ਹਾਂ, ਕਿਉਂਕਿ ਸਾਡੇ ਘਰਦਿਆਂ ਨੂੰ ਪਤਾ ਜਿੰਨਾ ਚਿਰ ਸਾਡੇ ਗੁਰੂ ਸਾਡੇ ਨਾਲ ਨੇ, ਓਨਾ ਚਿਰ ਕੋਈ ਸਾਡੀ ਇਹੋ ਜਿਹੀ ਸਰਕਾਰ ਬਾਲ ਵਿੰਗਾ ਨਹੀਂ ਕਰ ਸਕਦੀ। ਚੜ੍ਹਦੀ ਕਲਾ 'ਚ ਆ, ਕਿਉਂਕਿ ਜਿਹੜੀ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਹੈ, ਉਹ ਜਿੰਨੀ ਜਥੇਬੰਦੀ, ਮੰਨ ਲਓ ਜਥੇਬੰਦੀ ਦੇ ਵਿੱਚ ਕੰਮ ਕਰਦੇ ਹਾਂ, ਅਸੀਂ ਕਿਸਾਨੀ ਦਾ ਕੰਮ ਕਰਦੇ ਹਾਂ, ਓਨਾ ਹੀ ਅਸੀਂ ਧਾਰਮਿਕ ਦੇ ਨਾਲ, ਹੋਂਦ ਦੇ ਨਾਲ ਵੀ ਜੁੜੇ ਹੋਏ ਹਾਂ। ਜਿਹੜਾ ਸਾਡੀ ਅਸੀਂ ਮੰਨ ਲਓ ਵੀ ਕਹਿੰਦੇ ਆ ਵੀ ਅਸੀਂ ਖੇਤੀ ਬਚਾਉਣੀ ਆ, ਓਨਾ ਹੀ ਅਸੀਂ ਆਪਦੀ ਜਿਹੜੀ ਸਿੱਖੀ ਆ ਜਾਂ ਆਪਦੀ ਹੋਂਦ ਆ, ਉਹ ਵੀ ਓਨੀ ਬਚਾਉਣੀ ਆ। ਕਿਉਂਕਿ ਬਈ ਸਾਨੂੰ ਜੇ ਅਸੀਂ ਇਕੱਲੀ ਖੇਤੀ ਬਚਾਉਣ ਤੇ ਰਹਿ ਗਏ, ਜਿਹੜੀ ਸਾਡੀ ਪਿਛਲੀ ਹੋਂਦ ਆ, ਸਾਡੇ ਗੁਰੂਆਂ ਦਾ ਜਿਹੜਾ ਸਾਡਾ ਨਾਅਰਾ ਦਿੱਤਾ, ਸਾਨੂੰ ਗੁਰੂਆਂ ਤੋਂ ਅਸੀਂ ਸੇਧ ਲੈ ਕੇ ਚੱਲਦੇ ਹਾਂ, ਵੀ ਜੇ ਅਸੀਂ ਉਹ ਪਿੱਛੇ ਕਰਦੇ ਹਾਂ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਜਿਹੜਾ ਸਿੱਖ ਇਤਿਹਾਸ ਆ, ਉਹ ਪਿੱਛੇ ਰਹਿ ਜਾਊਗਾ। ਅਸੀਂ ਉਹ ਵੀ ਮੂਹਰੇ ਰੱਖਦੇ ਹਾਂ। ਸਾਡੇ ਹਿੱਕ ਦੇ ਨਾਲ, ਝੰਡਿਆਂ ਦੇ ਨਾਲ ਨਾਲ ਹੀ ਗੁਰੂਆਂ ਦੇ ਝੰਡੇ ਵੀ ਨੇ, ਨਾਲ ਹੀ ਸਾਡੇ, ਹਾਂ, ਨਿਸ਼ਾਨ ਸਾਹਿਬ ਚੜ੍ਹਾਏ ਹੋਏ ਨੇ, ਨਾਲ ਹੀ ਸਾਡੇ ਸਿੱਧੂਪੁਰ ਦੇ ਝੰਡੇ ਨੇ। ਸਾਰੇ ਜਿੰਨੇ ਵੀ ਜਥੇਬੰਦੀਆਂ ਅਸੀਂ ਲੜਦੇ ਹਾਂ, ਸਾਰੀਆਂ ਸਾਡੀਆਂ ਸਿੱਖੀ ਨਾਲ ਸਹਿਮਤ ਹੋ ਕੇ ਲੜਦੇ ਹਾਂ। ਸਿੱਖੀ ਨਾਲ ਵੀ ਸਾਡਾ ਓਨਾ ਹੀ ਪਿਆਰ ਆ ਜਿੰਨਾ ਸਾਡਾ ਜਥੇਬੰਦੀ ਨਾਲ ਆ।
ਠੀਕ ਹੈ ਜੀ।